ਅੱਜ ਸਾਡੇ ਪਿੰਡ ਇਹ ਦੋਦਾ ਰਜਬਾਹਾ ਜਿਹੜਾ ਕਿ ਜ਼ਿਆਦਾ ਭਰਿਆ ਹੋਇਆ ਸੀਗਾ। ਪਹਿਲਾਂ ਤਾਂ ਜਦੋਂ ਪਾਣੀ ਦੀ ਲੋੜ ਸੀ, ਉਦੋਂ ਸਰਕਾਰ ਨਹਿਰ ਬਣਾਈ ਗਈ ਤੇ ਹੁਣ ਪ੍ਰਸ਼ਾਸਨ ਦੀ ਆਹ ਅਣਗਹਿਲੀ ਕਰਕੇ, ਜਦੋਂ ਸਫਾਈ ਨਾ ਹੋਣ ਕਰਕੇ ਇੱਥੇ ਆਹ ਸੂਆ ਟੁੱਟ ਗਿਆ ਤੇ ਕਿਸਾਨਾਂ ਦਾ ਨੁਕਸਾਨ ਹੀ ਆ। ਤੇ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਵੀ ਘੱਟੋ ਘੱਟ ਇਹਦੀ ਸਫਾਈ ਤਾਂ ਜ਼ਰੂਰ ਕਰਵਾ ਦਿੱਤੀ ਜਾਵੇ, ਕਿਉਂਕਿ ਫਿਰ ਜਦੋਂ ਲੋੜ ਹੁੰਦੀ ਆ ਪਾਣੀ, ਉਦੋਂ ਪਾਣੀ ਨਹੀਂ ਲਾਇਆ, ਆਪਣਾ ਖੇਤਾਂ 'ਚ ਬੋਰਾਂ ਦਾ ਪਾਣੀ ਲਾ ਕੇ ਫਸਲਾਂ ਪਾਲੀਆਂ। ਹੁਣ ਜੇ ਆਇਆ ਪਾਣੀ ਤਾਂ ਨੁਕਸਾਨ ਦੂਹਰਾ ਕਰੀ ਜਾਂਦਾ, ਕੱਚੀ ਫਸਲ ਆ, ਇਹਦਾ ਨੁਕਸਾਨ ਹੋਊਗਾ ਹੀ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸੂਏ ਦੀ ਸਫਾਈ ਜ਼ਰੂਰ ਕਰਵਾ ਦਿਓ, ਕਿਉਂਕਿ ਯਾਰ ਕਿਸਾਨ ਵੀ ਵਿਚਾਰਾ ਬਹੁਤ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ। ਸਾਡੀ ਇਹੀ ਬੇਨਤੀ ਆ ਵੀ ਇਹਦੀ ਸਫਾਈ ਜ਼ਰੂਰ ਕਰਾ ਦਿਓ।